ਦੇ ਮੇਰਾ ਪੰਜਾਬ ਹੜ੍ਹਾਂ ਚ ਲੈਣ ਦਾ। ਔਰ ਇਹ ਜਿਹੜੇ ਹੜ੍ਹ ਨੇ, ਇਹ ਜਿੱਥੇ ਪ੍ਰਕਿਰਤੀ ਦੀ ਆਪਦਾ, ਉੱਥੇ ਇਹਨੂੰ ਪਰਲੇ 'ਚ ਬਦਲਣ ਦਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ। ਇਹਨਾਂ ਨੇ ਜਿਹੜਾ ਮਾਫੀਆ ਸੀ, ਨਹੀਂ ਮਿਲਣਾ, ਜਿਹੜਾ ਮਾਫੀਆ ਸੀ ਉਸ ਮਾਫੀਏ ਨੂੰ ਇਹਨਾਂ ਨੇ ਸੰਰਕਸ਼ਣ ਦਿੱਤਾ ਔਰ ਉਹ ਮਾਫੀਆ ਜਿਹੜਾ ਰੇਤ ਬਜਰੀ ਕੱਢਦਾ ਰਿਹਾ, ਰੇਤ ਰੋਕਣਾ ਕੱਢੀ, ਰੇਤ ਬਜਰੀ ਇੱਥੋਂ ਕੱਢਦਾ ਰਿਹਾ ਨਜਾਇਜ਼, ਉਹਦੇ ਕਾਰਨ ਇਹ ਧੂਸੀ ਬੰਦ ਜਿਹੜੇ ਕਮਜ਼ੋਰ ਪੈ ਗਏ ਔਰ ਇਹ ਪਾਣੀ ਮਾਰ ਮਾਰ ਰਿਹਾ। ਢਾਈ ਢਾਈ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਚਲੀ ਗਈ ਹੈ ਉਹਦੇ ਅੰਦਰ, ਰੇਤ ਦੇ ਅੰਦਰ। ਮਾੜੇ ਹਾਲਾਤ ਨੇ ਪੰਜਾਬ ਦੇ, ਮੈਂ ਰਿਪੋਰਟ ਵੀ ਦਿਆਂਗਾ। ਔਰ ਇਹ ਇੱਕ ਫਸਲ ਨਹੀਂ ਖਰਾਬ ਹੋਈ, ਇਹ ਕਿਸਾਨ ਦੀ ਜ਼ਮੀਨ ਖਰਾਬ ਹੋਈ ਹੈ। ਜ਼ਮੀਨ ਪਾਣੀ 'ਚ ਚਲੀ ਗਈ, ਕਿੱਥੋਂ ਨਿਕਲੇਗੀ ਜਿੱਥੇ ਚਾਲੀ ਫੁੱਟ ਪਾਣੀ ਚੱਲ ਰਿਹਾ। ਬਹੁਤ ਮਾੜੇ ਹਾਲਾਤ ਨੇ।
Chugh ਸਾਹਿਬ, ਕੇਂਦਰ ਦੇ ਵਿੱਚ ਤੁਸੀਂ ਬੈਠੇ ਹੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਲਈ ਕੋਈ ਸਪੈਸ਼ਲ ਪੈਕੇਜ ਹੈ? ਕਹਿੰਦੇ ਹਿਮਾਚਲ ਨੂੰ ਦੇਤਾ ਪੰਜਾਬ।
ਬਿਲਕੁਲ, ਇੱਕ ਗਿਆਰਾਂ ਹਜ਼ਾਰ ਭਾਜੀ, ਗਿਆਰਾਂ ਹਜ਼ਾਰ ਕਰੋੜ ਰੁਪਈਆ ਪਹਿਲੇ ਹੀ ਐਨਡੀਆਰਐਫ ਦਾ ਇੱਥੇ ਆਇਆ। ਇਸ ਤੋਂ ਇਲਾਵਾ ਤਿੰਨ ਟੀਮਾਂ ਬਣਾਤੀਆਂ, ਸਰਕਾਰ ਦੀ ਟੀਮਾਂ ਪਿੰਡ ਪਿੰਡ ਜਾਣੀਆਂ। ਮੈਂ ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਨੂੰ ਕਹਾਂਗਾ ਗਿਰਦਾਵਰੀਆਂ ਕਰਾ ਕੇ ਭੇਜੋ ਤਾਂ ਕਿ ਕਿਸਾਨਾਂ ਨੂੰ ਪੈਸੇ ਮਿਲ ਸਕਣ।
Chugh ਸਾਹਿਬ, ਦੋ ਗੱਲਾਂ ਕਹੀ ਜਾ ਰਹੀਆਂ, ਕੁਝ ਕਹਿ ਰਹੇ ਨੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਪਤਾ ਕਹਿੰਦੇ ਹੋ ਸਾਡੀ ਚੱਲ
Chugh ਸਾਹਿਬ, ਕੁਝ ਕਹਿ ਰਹੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਹੈ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਐਸਾ ਹੈ ਜੀ, ਇਹ ਅਣਗਹਿਲੀਆਂ ਨੇ, ਅਣਗਹਿਲੀਆਂ ਅਣਗਹਿਲੀਆਂ ਨੇ, ਇਹ ਅਣਗਹਿਲੀਆਂ ਨੇ। ਸਤਿ ਸ਼੍ਰੀ ਅਕਾਲ।
ਤੋਂ ਬਿਲਕੁਲ ਕਿਹਾ ਜਾ ਰਿਹਾ ਕਿ ਇਹ ਅਣਗਹਿਲੀਆਂ ਨੇ। ਤਾਂ Tarun Chugh ਟਰੈਕਟਰ ਤੇ ਖੜ ਕੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਉਹ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਕੇਂਦਰ ਦੇ ਵੱਲੋਂ ਸਪੈਸ਼ਲ ਜਿਹੜਾ ਪੈਕੇਜ ਹੈ ਉਹ ਵੀ ਪੰਜਾਬ ਨੂੰ ਦਿੱਤਾ ਜਾਣਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Sasrali. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਜਪਾ ਦੇ ਸੀਨੀਅਰ ਨੇਤਾ Tarun Chugh Ludhiana ਦੇ ਸਸਰਾਲੀ ਬੰਦ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। Chugh ਸਾਹਿਬ, ਅੱਜ ਸਸਰਾਲੀ ਬੰਦ ਉੱਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ, ਪਿੰਡ ਵਾਸੀਆਂ ਨਾਲ ਗੱਲਬਾਤ ਵੀ ਹੋਈ?
ਬਹੁਤ ਮਾੜੇ ਹਾਲਾਤ ਨੇ। ਮੈਂ ਸਮਝਣਾ ਅੱਜ ਮੇਰੀ ਪੰਜਾਬ ਦੀ ਧਰਤੀ ਰੋਣ ਡਈ ਹੈ, ਅੱਜ ਧਰਤੀ ਰੋਣ ਡਈ ਹੈ ਕਿ ਹਾਲਾਤ ਕੀ ਬਣਾਤੇ ਪੰਜਾਬ ਦੇ। ਮੇਰਾ ਪੰਜਾਬ ਹੜ੍ਹਾਂ ਚ ਲੈਣ ਦਾ। ਔਰ ਇਹ ਜਿਹੜੇ ਹੜ੍ਹ ਨੇ, ਇਹ ਜਿੱਥੇ ਪ੍ਰਕਿਰਤੀ ਦੀ ਆਪਦਾ, ਉੱਥੇ ਇਹਨੂੰ ਪਰਲੇ 'ਚ ਬਦਲਣ ਦਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ। ਇਹਨਾਂ ਨੇ ਜਿਹੜਾ ਮਾਫੀਆ ਸੀ, ਨਹੀਂ ਮਿਲਣਾ, ਜਿਹੜਾ ਮਾਫੀਆ ਸੀ ਉਸ ਮਾਫੀਏ ਨੂੰ ਇਹਨਾਂ ਨੇ ਸੰਰਕਸ਼ਣ ਦਿੱਤਾ ਔਰ ਉਹ ਮਾਫੀਆ ਜਿਹੜਾ ਰੇਤ ਬਜਰੀ ਕੱਢਦਾ ਰਿਹਾ, ਰੇਤ ਰੋਕਣਾ ਕੱਢੀ, ਰੇਤ ਬਜਰੀ ਇੱਥੋਂ ਕੱਢਦਾ ਰਿਹਾ ਨਜਾਇਜ਼, ਉਹਦੇ ਕਾਰਨ ਇਹ ਧੂਸੀ ਬੰਦ ਜਿਹੜੇ ਕਮਜ਼ੋਰ ਪੈ ਗਏ ਔਰ ਇਹ ਪਾਣੀ ਮਾਰ ਮਾਰ ਰਿਹਾ। ਢਾਈ ਢਾਈ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਚਲੀ ਗਈ ਹੈ ਉਹਦੇ ਅੰਦਰ, ਰੇਤ ਦੇ ਅੰਦਰ। ਮਾੜੇ ਹਾਲਾਤ ਨੇ ਪੰਜਾਬ ਦੇ। ਮੈਂ ਰਿਪੋਰਟ ਵੀ ਦਿਆਂਗਾ। ਔਰ ਇਹ ਇੱਕ ਫਸਲ ਨਹੀਂ ਖਰਾਬ ਹੋਈ, ਇਹ ਕਿਸਾਨ ਦੀ ਜ਼ਮੀਨ ਖਰਾਬ ਹੋਈ ਹੈ। ਜ਼ਮੀਨ ਪਾਣੀ 'ਚ ਚਲੀ ਗਈ, ਕਿੱਥੋਂ ਨਿਕਲੇਗੀ ਜਿੱਥੇ ਚਾਲੀ ਫੁੱਟ ਪਾਣੀ ਚੱਲ ਰਿਹਾ। ਬਹੁਤ ਮਾੜੇ ਹਾਲਾਤ ਨੇ।
Chugh ਸਾਹਿਬ, ਕੇਂਦਰ ਦੇ ਵਿੱਚ ਤੁਸੀਂ ਬੈਠੇ ਹੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਲਈ ਕੋਈ ਸਪੈਸ਼ਲ ਪੈਕੇਜ ਹੈ? ਕਹਿੰਦੇ ਹਿਮਾਚਲ ਨੂੰ ਦੇਤਾ ਪੰਜਾਬ।
ਬਿਲਕੁਲ, ਇੱਕ ਗਿਆਰਾਂ ਹਜ਼ਾਰ ਭਾਜੀ, ਗਿਆਰਾਂ ਹਜ਼ਾਰ ਕਰੋੜ ਰੁਪਈਆ ਪਹਿਲੇ ਹੀ ਐਨਡੀਆਰਐਫ ਦਾ ਇੱਥੇ ਆਇਆ। ਇਸ ਤੋਂ ਇਲਾਵਾ ਤਿੰਨ ਟੀਮਾਂ ਬਣਾਤੀਆਂ, ਸਰਕਾਰ ਦੀ ਟੀਮਾਂ ਪਿੰਡ ਪਿੰਡ ਜਾਣੀਆਂ। ਮੈਂ ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਨੂੰ ਕਹਾਂਗਾ ਗਿਰਦਾਵਰੀਆਂ ਕਰਾ ਕੇ ਭੇਜੋ ਤਾਂ ਕਿ ਕਿਸਾਨਾਂ ਨੂੰ ਪੈਸੇ ਮਿਲ ਸਕਣ।
Chugh ਸਾਹਿਬ, ਦੋ ਗੱਲਾਂ ਕਹੀ ਜਾ ਰਹੀਆਂ, ਕੁਝ ਕਹਿ ਰਹੇ ਨੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਪਤਾ ਕਹਿੰਦੇ ਹੋ ਸਾਡੀ ਚੱਲੋ।
Chugh ਸਾਹਿਬ, ਕੁਝ ਕਹਿ ਰਹੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਹੈ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਐਸਾ ਹੈ ਜੀ, ਇਹ ਅਣਗਹਿਲੀਆਂ ਨੇ, ਅਣਗਹਿਲੀਆਂ, ਅਣਗਹਿਲੀਆਂ ਨੇ, ਇਹ ਅਣਗਹਿਲੀਆਂ ਨੇ। ਸਤਿ ਸ਼੍ਰੀ ਅਕਾਲ
ਤੋਂ ਬਿਲਕੁਲ ਕਿਹਾ ਜਾ ਰਿਹਾ ਕਿ ਇਹ ਅਣਗਹਿਲੀਆਂ ਨੇ। ਤਾਂ Tarun Chugh ਟਰੈਕਟਰ ਤੇ ਖੜ ਕੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਉਹ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਕੇਂਦਰ ਦੇ ਵੱਲੋਂ ਸਪੈਸ਼ਲ ਜਿਹੜਾ ਪੈਕੇਜ ਹੈ ਉਹ ਵੀ ਪੰਜਾਬ ਨੂੰ ਦਿੱਤਾ ਜਾਣਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Sasrali. DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਜਪਾ ਦੇ ਸੀਨੀਅਰ ਨੇਤਾ Tarun Chugh Ludhiana ਸਸਰਾਲੀ ਬੰਦ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। Chugh ਸਾਹਿਬ, ਅੱਜ ਸਸਰਾਲੀ ਬੰਦ ਉੱਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ? ਪਿੰਡ ਵਾਸੀਆਂ ਨਾਲ ਗੱਲਬਾਤ ਵੀ ਹੋਈ।
ਬਹੁਤ ਮਾੜੇ ਹਾਲਾਤ ਨੇ। ਮੈਂ ਸਮਝਣਾ ਅੱਜ ਮੇਰੀ ਪੰਜਾਬ ਦੀ ਧਰਤੀ ਰੋਣ ਡਈ ਹੈ। ਅੱਜ ਧਰਤੀ ਰੋਣ ਡਈ ਹੈ ਕਿ ਹਾਲਾਤ ਕੀ ਬਣਾਤੇ ਪੰਜਾਬ ਦੇ। ਮੇਰਾ ਪੰਜਾਬ ਹੜ੍ਹਾਂ ਚ ਲੈਣ ਦਾ। ਔਰ ਇਹ ਜਿਹੜੇ ਹੜ੍ਹ ਨੇ, ਇਹ ਜਿੱਥੇ ਪ੍ਰਕਿਰਤੀ ਦੀ ਆਪਦਾ, ਉੱਥੇ ਇਹਨੂੰ ਪਰਲੇ 'ਚ ਬਦਲਣ ਦਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ। ਇਹਨਾਂ ਨੇ ਜਿਹੜਾ ਮਾਫੀਆ ਸੀ, ਨਹੀਂ ਮਿਲਣਾ, ਜਿਹੜਾ ਮਾਫੀਆ ਸੀ ਉਸ ਮਾਫੀਏ ਨੂੰ ਇਹਨਾਂ ਨੇ ਸੰਰਕਸ਼ਣ ਦਿੱਤਾ। ਔਰ ਉਹ ਮਾਫੀਆ ਜਿਹੜਾ ਰੇਤ ਬਜਰੀ ਕੱਢਦਾ ਰਿਹਾ, ਰੇਤ ਰੋਕਣਾ ਕੱਢੀ, ਰੇਤ ਬਜਰੀ ਇੱਥੋਂ ਕੱਢਦਾ ਰਿਹਾ ਨਜਾਇਜ਼, ਉਹਦੇ ਕਾਰਨ ਇਹ ਧੂਸੀ ਬੰਦ ਜਿਹੜੇ ਕਮਜ਼ੋਰ ਪੈ ਗਏ ਔਰ ਇਹ ਪਾਣੀ ਮਾਰ ਮਾਰ ਰਿਹਾ। ਢਾਈ ਢਾਈ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਚਲੀ ਗਈ ਹੈ ਉਹਦੇ ਅੰਦਰ, ਰੇਤ ਦੇ ਅੰਦਰ। ਮਾੜੇ ਹਾਲਾਤ ਨੇ ਪੰਜਾਬ ਦੇ। ਮੈਂ ਰਿਪੋਰਟ ਵੀ ਦਿਆਂਗਾ। ਔਰ ਇਹ ਇੱਕ ਫਸਲ ਨਹੀਂ ਖਰਾਬ ਹੋਈ, ਇਹ ਕਿਸਾਨ ਦੀ ਜ਼ਮੀਨ ਖਰਾਬ ਹੋਈ ਹੈ। ਜ਼ਮੀਨ ਪਾਣੀ 'ਚ ਚਲੀ ਗਈ, ਕਿੱਥੋਂ ਨਿਕਲੇਗੀ ਜਿੱਥੇ ਚਾਲੀ ਫੁੱਟ ਪਾਣੀ ਚੱਲ ਰਿਹਾ। ਬਹੁਤ ਮਾੜੇ ਹਾਲਾਤ ਨੇ।
Chugh ਸਾਹਿਬ, ਕੇਂਦਰ ਦੇ ਵਿੱਚ ਤੁਸੀਂ ਬੈਠੇ ਹੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਲਈ ਕੋਈ ਸਪੈਸ਼ਲ ਪੈਕੇਜ ਹੈ? ਕਹਿੰਦੇ ਹਿਮਾਚਲ ਨੂੰ ਦੇਤਾ ਪੰਜਾਬ।
ਬਿਲਕੁਲ, ਇੱਕ ਗਿਆਰਾਂ ਹਜ਼ਾਰ ਭਾਜੀ, ਗਿਆਰਾਂ ਹਜ਼ਾਰ ਕਰੋੜ ਰੁਪਈਆ ਪਹਿਲੇ ਹੀ ਐਨਡੀਆਰਐਫ ਦਾ ਇੱਥੇ ਆਇਆ। ਇਸ ਤੋਂ ਇਲਾਵਾ ਤਿੰਨ ਟੀਮਾਂ ਬਣਾਤੀਆਂ, ਸਰਕਾਰ ਦੀ ਟੀਮਾਂ ਪਿੰਡ ਪਿੰਡ ਜਾਣੀਆਂ। ਮੈਂ ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਨੂੰ ਕਹਾਂਗਾ ਗਿਰਦਾਵਰੀਆਂ ਕਰਾ ਕੇ ਭੇਜੋ ਤਾਂ ਕਿ ਕਿਸਾਨਾਂ ਨੂੰ ਪੈਸੇ ਮਿਲ ਸਕਣ।
Chugh ਸਾਹਿਬ, ਦੋ ਗੱਲਾਂ ਕਹੀ ਜਾ ਰਹੀਆਂ, ਕੁਝ ਕਹਿ ਰਹੇ ਨੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਪਤਾ ਕਹਿੰਦੇ ਹੋ ਸਾਡੀ ਚੱਲੋ।
Chugh ਸਾਹਿਬ, ਕੁਝ ਕਹਿ ਰਹੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਹੈ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਐਸਾ ਹੈ ਜੀ, ਇਹ ਅਣਗਹਿਲੀਆਂ ਨੇ, ਅਣਗਹਿਲੀਆਂ, ਅਣਗਹਿਲੀਆਂ ਨੇ, ਇਹ ਅਣਗਹਿਲੀਆਂ ਨੇ।
ਸਤਿ ਸ਼੍ਰੀ ਅਕਾਲ।
ਤੋ ਬਿਲਕੁਲ ਕਿਹਾ ਜਾ ਰਿਹਾ ਕਿ ਇਹ ਅਣਗਹਿਲੀਆਂ ਨੇ ਤਾਂ Tarun Chugh ਟਰੈਕਟਰ ਤੇ ਖੜ ਕੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਉਹ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਕੇਂਦਰ ਦੇ ਵੱਲੋਂ ਸਪੈਸ਼ਲ ਜਿਹੜਾ ਪੈਕੇਜ ਹੈ ਉਹ ਵੀ ਪੰਜਾਬ ਨੂੰ ਦਿੱਤਾ ਜਾਣਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸਸਰਾਲੀ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਭਾਜਪਾ ਦੇ ਸੀਨੀਅਰ ਨੇਤਾ Tarun Chugh Ludhiana ਸਸਰਾਲੀ ਬੰਨ੍ਹ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਚੁੱਘ ਸਾਹਿਬ, ਅੱਜ ਸਸਰਾਲੀ ਬੰਨ੍ਹ ਉੱਤੇ ਪਹੁੰਚੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ, ਪਿੰਡ ਵਾਸੀਆਂ ਨਾਲ ਗੱਲਬਾਤ ਵੀ ਹੋਈ?
ਬਹੁਤ ਮਾੜੇ ਹਾਲਾਤ ਨੇ। ਮੈਂ ਸਮਝਣਾ ਅੱਜ ਮੇਰੀ ਪੰਜਾਬ ਦੀ ਧਰਤੀ ਰੋਣ ਡਈ ਹੈ। ਅੱਜ ਧਰਤੀ ਰੋਣ ਡਈ ਹੈ ਕਿ ਹਾਲਾਤ ਕੀ ਬਣਾਤੇ ਪੰਜਾਬ ਦੇ। ਮੇਰਾ ਪੰਜਾਬ ਹੜ੍ਹਾਂ ਚ ਲੈਣ ਦਾ, ਔਰ ਇਹ ਜਿਹੜੇ ਹੜ੍ਹ ਨੇ, ਇਹ ਜਿੱਥੇ ਪ੍ਰਕਿਰਤੀ ਦੀ ਆਪਦਾ, ਉੱਥੇ ਇਹਨੂੰ ਪਰਲੇ 'ਚ ਬਦਲਣ ਦਾ ਕੰਮ ਪੰਜਾਬ ਦੀ ਸਰਕਾਰ ਨੇ ਕੀਤਾ। ਇਹਨਾਂ ਨੇ ਜਿਹੜਾ ਮਾਫੀਆ ਸੀ, ਨਹੀਂ ਮਿਲਣਾ, ਜਿਹੜਾ ਮਾਫੀਆ ਸੀ ਉਸ ਮਾਫੀਏ ਨੂੰ ਇਹਨਾਂ ਨੇ ਸੰਰਕਸ਼ਣ ਦਿੱਤਾ, ਔਰ ਉਹ ਮਾਫੀਆ ਜਿਹੜਾ ਰੇਤ ਬਜਰੀ ਕੱਢਦਾ ਰਿਹਾ, ਰੇਤ ਰੋਕਣਾ ਕੱਢੀ, ਰੇਤ ਬਜਰੀ ਇੱਥੋਂ ਕੱਢਦਾ ਰਿਹਾ ਨਜਾਇਜ਼, ਉਹਦੇ ਕਾਰਨ ਇਹ ਧੂਸੀ ਬੰਦ ਜਿਹੜੇ ਕਮਜ਼ੋਰ ਪੈ ਗਏ ਔਰ ਇਹ ਪਾਣੀ ਮਾਰ ਮਾਰ ਰਿਹਾ। ਢਾਈ ਢਾਈ ਸੌ ਏਕੜ ਜ਼ਮੀਨ ਜਿਹੜੀ ਹੈ ਉਹ ਚਲੀ ਗਈ ਹੈ ਉਹਦੇ ਅੰਦਰ, ਰੇਤ ਦੇ ਅੰਦਰ। ਮਾੜੇ ਹਾਲਾਤ ਨੇ ਪੰਜਾਬ ਦੇ। ਮੈਂ ਰਿਪੋਰਟ ਵੀ ਦਿਆਂਗਾ। ਔਰ ਇਹ ਇੱਕ ਫਸਲ ਨਹੀਂ ਖਰਾਬ ਹੋਈ, ਇਹ ਕਿਸਾਨ ਦੀ ਜ਼ਮੀਨ ਖਰਾਬ ਹੋਈ ਹੈ। ਜ਼ਮੀਨ ਪਾਣੀ 'ਚ ਚਲੀ ਗਈ, ਕਿੱਥੋਂ ਨਿਕਲੇਗੀ ਜਿੱਥੇ ਚਾਲੀ ਫੁੱਟ ਪਾਣੀ ਚੱਲ ਰਿਹਾ। ਬਹੁਤ ਮਾੜੇ ਹਾਲਾਤ ਨੇ।
ਚੁੱਘ ਸਾਹਿਬ, ਕੇਂਦਰ ਦੇ ਵਿੱਚ ਤੁਸੀਂ ਬੈਠੇ ਹੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈ, ਪੰਜਾਬ ਲਈ ਕੋਈ ਸਪੈਸ਼ਲ ਪੈਕੇਜ ਹੈ? ਕਹਿੰਦੇ ਹਿਮਾਚਲ ਨੂੰ ਦੇਤਾ ਪੰਜਾਬ।
ਬਿਲਕੁਲ, ਇੱਕ ਗਿਆਰਾਂ ਹਜ਼ਾਰ ਭਾਜੀ, ਗਿਆਰਾਂ ਹਜ਼ਾਰ ਕਰੋੜ ਰੁਪਈਆ ਪਹਿਲੇ ਹੀ ਐਨਡੀਆਰਐਫ ਦਾ ਇੱਥੇ ਆਇਆ। ਇਸ ਤੋਂ ਇਲਾਵਾ ਤਿੰਨ ਟੀਮਾਂ ਬਣਾਤੀਆਂ, ਸਰਕਾਰ ਦੀ ਟੀਮਾਂ ਪਿੰਡ ਪਿੰਡ ਜਾਣੀਆਂ। ਮੈਂ ਮੁੱਖ ਮੰਤਰੀ ਸਾਹਿਬ ਤੇ ਮੰਤਰੀਆਂ ਨੂੰ ਕਹਾਂਗਾ ਗਿਰਦਾਵਰੀਆਂ ਕਰਾ ਕੇ ਭੇਜੋ ਤਾਂ ਕਿ ਕਿਸਾਨਾਂ ਨੂੰ ਪੈਸੇ ਮਿਲ ਸਕਣ।
ਚੁੱਘ ਸਾਹਿਬ, ਦੋ ਗੱਲਾਂ ਕਹੀ ਜਾ ਰਹੀਆਂ, ਕੁਝ ਕਹਿ ਰਹੇ ਨੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ?
ਪਤਾ ਕਹਿੰਦੇ ਹੋ ਸਾਡੀ ਚੱਲੋ।
ਚੁੱਘ ਸਾਹਿਬ, ਕੁਝ ਕਹਿ ਰਹੇ ਨੈਚੁਰਲ ਫਲੱਡ ਨੇ, ਕੁਝ ਕਹਿ ਰਹੇ ਨੇ ਮੈਨ ਮੇਡ ਫਲੱਡ ਹੈ, ਤੁਹਾਡਾ ਇਸ ਬਾਰੇ ਕੀ ਵਿਚਾਰ ਹੈ?
ਐਸਾ ਹੈ ਜੀ, ਇਹ ਅਣਗਹਿਲੀਆਂ ਨੇ, ਅਣਗਹਿਲੀਆਂ ਅਣਗਹਿਲੀਆਂ ਨੇ, ਇਹ ਅਣਗਹਿਲੀਆਂ ਨੇ। ਸਤਿ ਸ਼੍ਰੀ ਅਕਾਲ।
ਤੋ ਬਿਲਕੁਲ ਕਿਹਾ ਜਾ ਰਿਹਾ ਕਿ ਇਹ ਅਣਗਹਿਲੀਆਂ ਨੇ ਤਾਂ Tarun Chugh ਟਰੈਕਟਰ ਤੇ ਖੜ ਕੇ ਪਿੰਡ ਵਾਸੀਆਂ ਦੇ ਨਾਲ ਮੁਲਾਕਾਤ ਉਹ ਕੀਤੀ ਜਾ ਰਹੀ ਹੈ ਔਰ ਕਿਹਾ ਜਾ ਰਿਹਾ ਕਿ ਕੇਂਦਰ ਦੇ ਵੱਲੋਂ ਸਪੈਸ਼ਲ ਜਿਹੜਾ ਪੈਕੇਜ ਹੈ ਉਹ ਵੀ ਪੰਜਾਬ ਨੂੰ ਦਿੱਤਾ ਜਾਣਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਸਸਰਾਲੀ। ਸੀਨੀਅਰ ਨੇਤਾ Tarun Chugh Ludhiana ਸਸਰਾਲੀ ਬੰਨ੍ਹ ਤੇ ਪਹੁੰਚੇ ਨੇ, ਗੱਲਬਾਤ ਕਰਾਂਗੇ। ਚੁੱਘ ਸਾਹਿਬ, ਅੱਜ ਸਸਰਾਲੀ ਬੰਨ੍ਹ ਉੱਤੇ।